ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਲਗਾਤਾਰ 6ਵੇਂ ਮਹੀਨੇ ਘਟੇ ਮਕਾਨਾਂ ਦੇ ਕਿਰਾਏ। ਕੈਨੇਡਾ ਦੇ ਵਿੱਚ ਕਿਰਾਏ ਵਾਲੇ ਮਕਾਨਾਂ ਦੀ ਮੰਗ ਘਟਣ ਦੇ ਨਾਲ ਘਟ ਰਹੇ ਕਿਰਾਏ। ਕੈਨੇਡਾ ਅਮਰੀਕਾ ਵਪਾਰਕ ਤਣਾਅ ਅਮਰੀਕੀ ਸੈਲਾਨੀਆਂ ਨੂੰ ਆਉਣ ਤੋਂ ਨਹੀਂ ਰੋਕ ਪਾ ਰਹੇ, ਮਾਹਰਾਂ ਨੇ ਅਮਰੀਕਨ ਟਰੈਵਲਰਜ਼ ਬਾਰੇ ਕੀਤੀ ਬਿਆਨਬਾਜ਼ੀ। ਟਰੰਪ ਅਧਿਕਾਰੀਆਂ ਨੇ ਕੈਨੇਡਾ ਲਈ ਕ੍ਰੀਏਟ ਕੀਤੀ ਕਨਫਿਊਜ਼ਨ, ਕਿਹਾ ਕੈਨੇਡੀਅਨ ਸਮਾਨ ਤੇ 10% ਲੱਗੇਗਾ ਟੈਰਿਫ। ਕੈਨੇਡੀਅਨ ਸਰਹੱਦ ਤੇ ਪ੍ਰਵਾਸੀਆਂ ਦੀ ਵੱਧ ਸਕਦੀ ਹੈ ਆਮਦ, 24 ਅਪ੍ਰੈਲ ਤੱਕ ਅਮਰੀਕਾ 5,32,000 ਪ੍ਰਵਾਸੀਆਂ ਨੂੰ ਦੇਵੇਗਾ ਦੇਸ਼ ਨਿਕਾਲੇ। ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ 'ਚ ਲਗਾਤਾਰ 6ਵੇਂ ਮਹੀਨੇ ਘਟੇ ਮਕਾਨ ਕਿਰਾਇਆਂ ਨੇ ਲੋਕਾਂ ਨੂੰ ਕੁਝ ਰਾਹਤ ਦਿੱਤੀ ਹੈ। ਕੈਨੇਡਾ ਦੇ ਵਿੱਚ ਕਿਰਾਏ ਵਾਲੇ ਮਕਾਨਾਂ ਦੀ ਮੰਗ ਘਟਣ ਦੇ ਨਾਲ-ਨਾਲ ਮਕਾਨ ਕਿਰਾਇਆਂ ਦੇ ਵਿੱਚ ਵੀ ਲਗਾਤਾਰ ਕਮੀ ਆ ਰਹੀ ਹੈ। ਕਿਰਾਏ ਤੇ ਰਹਿ ਰਹੇ ਲੋਕਾਂ ਵਾਸਤੇ ਇਹ ਬਹੁਤ ਖੁਸ਼ੀ ਦੀ ਖਬਰ ਮੰਨੀ ਜਾ ਰਹੀ ਹੈ। ਕੈਨੇਡਾ ਭਰ ਦੇ ਵਿੱਚ ਵੱਖ-ਵੱਖ ਪ੍ਰੋਵਿੰਸਸ ਦੇ ਵਿੱਚ ਕਿਰਾਏ ਵੱਖੋ-ਵੱਖ ਰੇਟਸ ਦੇ ਹਿਸਾਬ ਨਾਲ ਘਟ ਰਹੇ ਨੇ। ਕੈਨੇਡਾ 'ਚ ਕਿਰਾਏ ਵਾਲੇ ਮਕਾਨਾਂ ਦੀ ਮੰਗ ਘਟਣ ਦੇ ਨਾਲ-ਨਾਲ ਮਕਾਨ ਕਿਰਾਇਆਂ 'ਚ ਵੀ ਲਗਾਤਾਰ ਕਮੀ ਆ ਰਹੀ ਹੈ। Rentals.ca ਦੀ ਰਿਪੋਰਟ ਮੁਤਾਬਿਕ ਮਾਰਚ ਮਹੀਨੇ ਦੌਰਾਨ ਮਕਾਨ ਮਾਲਕਾਂ ਵੱਲੋਂ ਮੰਗੇ ਜਾ ਰਹੇ ਔਸਤ ਕਿਰਾਏ 'ਚ ਮਾਰਚ 2024 ਦੇ ਮੁਕਾਬਲੇ 2.8% ਕਮੀ ਦਰਜ ਕੀਤੀ ਗਈ। ਪਰ ਮਹੀਨਾਵਾਰ ਆਧਾਰ ਤੇ ਵੇਖਿਆ ਜਾਵੇ ਤਾਂ ਫਰਵਰੀ ਦੇ ਮੁਕਾਬਲੇ ਮਾਰਚ ਮਹੀਨੇ ਦੌਰਾਨ ਮਕਾਨ ਕਿਰਾਏ 1.5% ਵੱਧ ਗਏ। ਅਰਬਨ ਨੇਸ਼ਨ ਦੇ ਮੁਖੀ ਸ਼ੌਨ ਹਿਲਡਰਬ੍ਰੈਂਡ ਨੇ ਦੱਸਿਆ ਕਿ ਬੀਤੇ ਕੁਝ ਮਹੀਨਿਆਂ ਦੇ ਮੁਕਾਬਲੇ ਮਾਰਚ ਦੌਰਾਨ ਕਿਰਾਏਦਾਰਾਂ ਦੀਆਂ ਸਰਗਰਮੀਆਂ 'ਚ ਵਾਧਾ ਹੋਇਆ ਹੈ, ਪਰ ਕੁੱਲ ਮਿਲਾ ਕੇ ਨਿਚੋੜ ਕੱਢਿਆ ਜਾ ਸਕਦਾ ਹੈ ਕਿ ਅਸਮਾਨ ਛੂੰਹਦੇ ਮਕਾਨ ਕਿਰਾਇਆਂ ਤੋਂ ਲੋਕਾਂ ਨੂੰ ਕੁਝ ਰਾਹਤ ਜ਼ਰੂਰ ਮਿਲੀ ਹੈ। ਉਹਨਾਂ ਅੱਗੇ ਕਿਹਾ ਕਿ ਅਮਰੀਕਾ ਨਾਲ ਆਰੰਭ ਹੋਈ ਕਾਰੋਬਾਰੀ ਜੰਗ ਦਾ ਹਾਊਸਿੰਗ ਸੈਕਟਰ ਤੇ ਅਸਰ ਪੈਣਾ ਲਾਜ਼ਮੀ ਹੈ ਤੇ ਨੇੜਲੇ ਭਵਿੱਖ ਵਿੱਚ ਮਕਾਨ ਕਿਰਾਏ ਹੋਰ ਹੇਠਾਂ ਆ ਸਕਦੇ ਨੇ। ਦੂਜੇ ਪਾਸੇ ਰਾਜਾਂ ਦੇ ਹਿਸਾਬ ਨਾਲ ਵੇਖਿਆ ਜਾਵੇ ਤਾਂ ਓਂਟਾਰੀਓ 'ਚ ਮਕਾਨ ਕਿਰਾਏ ਸਭ ਤੋਂ ਤੇਜ਼ੀ ਨਾਲ ਹੇਠਾਂ ਆਏ ਨੇ। ਮਾਰਚ ਦੌਰਾਨ ਕਿਸੇ ਅਪਾਰਟਮੈਂਟ ਜਾਂ ਕੌਂਡੋ ਦਾ ਔਸਤ ਕਿਰਾਇਆ $2327 ਦਰਜ ਕੀਤਾ ਗਿਆ, ਜੋ ਇੱਕ ਸਾਲ ਪਹਿਲਾਂ ਦੇ ਮੁਕਾਬਲੇ 3.5% ਘੱਟ ਬਣਦਾ ਹੈ। ਕਿਊਬੇਕ 'ਚ ਔਸਤ ਮਕਾਨ ਕਿਰਾਇਆ $1949 ਰਿਹਾ ਤੇ ਸਾਲਾਨਾ ਆਧਾਰ ਤੇ 2.5% ਕਮੀ ਦਰਜ ਕੀਤੀ ਗਈ। BC ਦਾ ਜ਼ਿਕਰ ਕੀਤਾ ਜਾਵੇ ਤਾਂ ਮਕਾਨ ਮਾਲਕਾਂ ਵੱਲੋਂ ਮੰਗਿਆ ਜਾ ਰਿਹਾ ਔਸਤ ਮਕਾਨ ਕਿਰਾਇਆ $2480 ਰਿਹਾ, ਜੋ ਸਾਲਾਨਾ ਆਧਾਰ ਤੇ 0.6% ਘੱਟ ਬਣਦਾ ਹੈ। ਅਲਬਰਟਾ 'ਚ ਔਸਤ ਮਕਾਨ ਕਿਰਾਇਆ 0.4% ਕਮੀ ਨਾਲ $1721 ਦਰਜ ਕੀਤਾ ਗਿਆ। ਸਸਕੇਚੁਆਨ ਵਿਖੇ ਸਾਲਾਨਾ ਆਧਾਰ ਤੇ ਮਕਾਨ ਕਿਰਾਇਆ 3% ਕਮੀ ਨਾਲ $1336 ਰਿਹਾ, ਜਦਕਿ ਨੋਵਾ ਸਕੋਸ਼ੀਆ 'ਚ 2.4% ਕਮੀ ਨਾਲ $2199 ਦਰਜ ਕੀਤਾ ਗਿਆ। ਇਸੇ ਤਰ੍ਹਾਂ ਮੈਨੀਟੋਬਾ ਵਿਖੇ ਔਸਤ ਮਕਾਨ ਕਿਰਾਇਆ 2% ਕਮੀ ਨਾਲ $1592 ਦਰਜ ਕੀਤਾ ਗਿਆ। ਇੱਥੇ ਦੱਸਣਾ ਬਣਦਾ ਹੈ ਕਿ ਮਾਰਚ 2020 'ਚ ਕੋਰੋਨਾ ਮਹਾਮਾਰੀ ਦੇ ਦਸਤਕ ਦੇਣ ਮਗਰੋਂ ਔਸਤ ਮਕਾਨ ਕਿਰਾਇਆਂ 'ਚ 17.8% ਵਾਧਾ ਹੋਇਆ।
ਜਦਕਿ ਰੈਂਟਲ ਅਪਾਰਟਮੈਂਟਸ ਦੇ ਕਿਰਾਏ 35% ਤੋਂ ਵੀ ਵੱਧ ਰਫ਼ਤਾਰ ਨਾਲ ਵਧੇ। ਸ਼ਹਿਰਾਂ ਦੇ ਆਧਾਰ ਤੇ ਦੇਖਿਆ ਜਾਵੇ ਤਾਂ ਟੋਰਾਂਟੋ ਵਿਖੇ ਮਕਾਨ ਕਿਰਾਏ 6.9% ਹੇਠਾਂ ਚੁੱਕੇ ਨੇ ਤੇ $2599 ਦਾ ਔਸਤ ਕਿਰਾਇਆ ਪਿਛਲੇ 32 ਮਹੀਨਿਆਂ ਦਾ ਸਭ ਤੋਂ ਹੇਠਲਾ ਪੱਧਰ ਦੱਸਿਆ ਜਾਂਦਾ ਹੈ। ਵੈਨਕੂਵਰ ਵਿਖੇ ਔਸਤ ਮਕਾਨ ਕਿਰਾਇਆ 5.7% ਕਮੀ ਨਾਲ $2822 ਦਰਜ ਕੀਤਾ ਗਿਆ, ਜੋ ਪਿਛਲੇ 35 ਮਹੀਨੇ ਦਾ ਸਭ ਤੋਂ ਹੇਠਲਾ ਪੱਧਰ ਮੰਨਿਆ ਜਾ ਰਿਹਾ ਹੈ। ਕੈਲਗਰੀ ਵਿਖੇ ਸਾਲਾਨਾ ਆਧਾਰ ਤੇ ਔਸਤ ਮਕਾਨ ਕਿਰਾਏ 'ਚ ਸਭ ਤੋਂ ਵੱਧ 7.8% ਕਮੀ ਦਰਜ ਕੀਤੀ ਗਈ ਹੈ।
ਕੈਨੇਡਾ ਅਮਰੀਕਾ ਵਪਾਰਕ ਤਣਾਅ ਦੇ ਬਾਵਜੂਦ ਵੀ ਅਮਰੀਕੀ ਸੈਲਾਨੀਆਂ ਨੂੰ ਕੈਨੇਡਾ ਦੇ ਵਿੱਚ ਆਉਣ ਤੋਂ ਕੋਈ ਨਹੀਂ ਰੋਕ ਪਾ ਰਿਹਾ। ਭਾਵ ਇਹ ਕਿ ਅਮਰੀਕਨ ਟਰੈਵਲਰਜ਼, ਟੂਰਿਸਟ ਕੈਨੇਡਾ ਵੱਲ ਖਿੱਚੇ ਚਲੇ ਜਾ ਰਹੇ ਨੇ। ਮਾਹਰਾਂ ਨੇ ਆਪਣੀ ਰਾਏ ਦਿੱਤੀ ਹੈ, ਕਹਿੰਦੇ ਜਦੋਂ ਜਦੋਂ ਕੈਨੇਡੀਅਨ ਡਾਲਰ ਡਿੱਗਦਾ ਹੈ ਤਾਂ ਫਿਰ ਮੰਨ ਲਓ ਅਮਰੀਕਾ ਦੇ ਲੋਕ ਸੈਰ ਸਪਾਟੇ ਲਈ ਕੈਨੇਡਾ ਜ਼ਰੂਰ ਆਉਣਗੇ। ਮਾਹਰਾਂ ਦਾ ਕਹਿਣਾ ਹੈ ਐਕਸਚੇਂਜ ਰੇਟ ਕੈਨੇਡਾ ਦੇ ਸੈਰ ਸਪਾਟੇ ਨੂੰ ਲਾਭ ਪਹੁੰਚਾਉਂਦਾ ਹੈ, ਪਰ ਅਮਰੀਕਨਸ ਨੂੰ ਸਵਾਗਤ ਮਹਿਸੂਸ ਕਰਨ ਦੀ ਲੋੜ ਹੈ। ਅਮਰੀਕਨਸ ਦਾ ਇਸ ਟੈਰਿਫ ਯੁੱਧ ਦੇ ਚੱਲਦਿਆਂ ਵੀ welcome ਹੈ।
ਅਮਰੀਕੀ ਟੈਰਿਫਾਂ ਦੇ ਮੱਦੇਨਜ਼ਰ ਕੈਨੇਡੀਅਨ ਸ਼ਾਇਦ ਸਰਹੱਦ ਪਾਰ ਆਪਣੀਆਂ ਯਾਤਰਾਵਾਂ ਤੇ ਮੁੜ ਵਿਚਾਰ ਕਰ ਰਹੇ ਹੋਣ, ਪਰ ਕੈਨੇਡੀਅਨ ਸਰਹੱਦੀ ਅੰਕੜੇ ਦਰਸਾਉਂਦੇ ਨੇ ਕਿ ਜਦੋਂ ਉੱਤਰ ਵੱਲ ਉਡਾਨ ਭਰਨ ਦੀ ਗੱਲ ਆਉਂਦੀ ਹੈ ਤਾਂ ਤਣਾਅ ਅਮਰੀਕੀਆਂ ਨੂੰ ਹੌਲੀ ਨਹੀਂ ਕਰ ਰਹੇ। ਹਾਲਾਂਕਿ ਮਾਹਰਾਂ ਦਾ ਕਹਿਣਾ ਹੈ ਕੁਝ ਅਮਰੀਕੀ ਚਿੰਤਤ ਨੇ ਕਿ ਉਹਨਾਂ ਦਾ ਇੱਥੇ ਸਵਾਗਤ ਨਹੀਂ ਕੀਤਾ ਜਾਵੇਗਾ, ਕਿਉਂਕਿ ਕਈ ਖੇਡਾਂ ਵਿੱਚ ਅਮਰੀਕੀ ਰਾਸ਼ਟਰੀ ਗੀਤ ਦੀ ਨਿੰਦਾ ਕੀਤੀ ਗਈ ਹੈ ਤੇ ਕੁਝ ਓਂਟਾਰੀਓ ਨਗਰਪਾਲਿਕਾਵਾਂ ਦੁਆਰਾ ਉਹਨਾਂ ਦੀਆਂ ਇਮਾਰਤਾਂ ਤੋਂ ਅਮਰੀਕੀ ਝੰਡੇ ਹਟਾਏ ਗਏ ਨੇ। ਓਂਟਾਰੀਓ ਦੇ ਟੂਰਿਜ਼ਮ ਇੰਡਸਟਰੀ ਐਸੋਸੀਏਸ਼ਨ ਦੇ ਪ੍ਰਧਾਨ ਤੇ CEO Andrew ਸਿਗਵਾਟ ਨੇ ਦੱਸਿਆ ਹੈ ਕਿ ਸੈਲਾਨੀਆਂ ਨੇ ਪਿਛਲੇ ਸਾਲ ਓਂਟਾਰੀਓ 'ਚ 30 ਬਿਲੀਅਨ ਡਾਲਰ ਤੋਂ ਵੱਧ ਖਰਚ ਕੀਤੇ ਤੇ ਅਮਰੀਕੀ ਇਸ ਕੁੱਲ ਦਾ ਲਗਭਗ 20% ਬਣਦੇ ਨੇ, ਪਰ ਅਜਿਹੇ ਸੰਕੇਤ ਨੇ ਜੋ ਬਦਲ ਸਕਦੇ ਨੇ। ਉਹਨਾਂ ਕਿਹਾ ਹੈ ਕਿ ਸਾਨੂੰ ਇਸ ਵੇਲੇ ਅਮਰੀਕੀ ਬਾਜ਼ਾਰ ਬਾਰੇ ਕੁਝ ਚਿੰਤਾਵਾਂ ਨੇ, ਥੋੜ੍ਹੀ ਜਿਹੀ ਸੰਭਾਵੀ ਨਰਮਾਈ ਹੈ। ਸਾਡੇ ਲਈ ਉਹਨਾਂ ਦਾ ਸਵਾਗਤ ਕਰਨਾ ਜਾਰੀ ਰੱਖਣਾ ਬਹੁਤ ਜ਼ਰੂਰੀ ਹੈ। ਸਿਗਵਾਟ ਨੇ ਕਿਹਾ ਕਿ ਐਸੋਸੀਏਸ਼ਨ ਚਾਹੁੰਦੀ ਹੈ ਕਿ ਡਗ ਫੋਰਡ ਸਰਕਾਰ ਓਂਟਾਰੀਓ ਨੂੰ ਅਮਰੀਕਾ 'ਚ ਮਾਰਕੀਟਿੰਗ ਕਰਨ ਦੇ ਆਪਣਾ ਖਰਚ ਵਧਾਏ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਸੈਲਾਨੀਆਂ ਦੇ ਪੈਸੇ ਗੁਆਚ ਨਾ ਜਾਣ। ਉਹਨਾਂ ਕਿਹਾ, ਅਸੀਂ ਇਸ ਚੀਜ਼ ਦੀ ਵਕਾਲਤ ਕਰਦੇ ਹਾਂ ਕਿ ਇਸ ਸਾਲ ਸੂਬੇ ਨੂੰ ਆਪਣੀ ਮਾਰਕੀਟਿੰਗ ਖਰਚ ਨੂੰ ਵਧਾਉਣਾ ਪਵੇ। ਉਹਨਾਂ ਕਿਹਾ ਕਿ ਓਂਟਾਰੀਓ ਨੂੰ ਸੁਰੱਖਿਅਤ ਮੰਨਿਆ ਜਾਂਦਾ ਹੈ, ਇੱਥੇ ਯਾਤਰਾ ਕਰਨ ਦੀ ਯੋਜਨਾ ਬਣਾਉਣਾ ਸੌਖਾ ਹੈ ਤੇ ਐਕਸਚੇਂਜ ਰੇਟ ਅਨੁਕੂਲ ਨੇ। ਪਰ ਐਸੋਸੀਏਸ਼ਨ ਸੈਰ ਸਪਾਟਾ ਸੰਚਾਲਕਾਂ ਅਤੇ ਸੂਬੇ ਨੂੰ ਅਮਰੀਕੀਆਂ ਨੂੰ ਇਹ ਭਰੋਸਾ ਦਿਵਾਉਣ ਲਈ ਸਖਤ ਮਿਹਨਤ ਕਰਨੀ ਪਵੇਗੀ ਕਿ ਉਹਨਾਂ ਦਾ ਇੱਥੇ ਸਵਾਗਤ ਹੈ। ਉਹਨਾਂ ਅੱਗੇ ਕਿਹਾ ਕਿ ਅਮਰੀਕੀ ਕੈਨੇਡਾ ਤੇ ਅਮਰੀਕਾ ਵਿਚਕਾਰ ਤਣਾਅ ਤੇ ਵਪਾਰ ਯੁੱਧ ਦੀਆਂ ਘਟਨਾਵਾਂ ਤੇ ਨਜ਼ਰ ਰੱਖਣ ਤੋਂ ਜਾਣੂ ਨੇ। ਉਹਨਾਂ ਕਿਹਾ, ਅਸੀਂ ਸਾਰੇ ਇਸ ਵੇਲੇ ਨੀਤੀ ਤੇ ਮੁੱਖ ਹਾਂ, ਪਰ ਸੈਰ ਸਪਾਟਾ ਸੰਚਾਲਕ ਅਮਰੀਕੀ ਸੈਲਾਨੀਆਂ ਲਈ ਖੁੱਲ੍ਹੇ ਹੱਥ ਰੱਖਦੇ ਨੇ ਅਤੇ ਯਕੀਨੀ ਬਣਾਇਆ ਜਾ ਸਕੇ ਕਿ ਉਹ ਸਮਝਦੇ ਨੇ ਕਿ ਉਹ ਇੱਥੇ ਵੈਲਕਮਡ ਨੇ। ਓਂਟਾਰੀਓ ਦੀ ਖੂਬਸੂਰਤੀ ਹੈ ਕਿ ਸਾਡੇ ਕੋਲ ਹਰ ਕਿਸੇ ਲਈ ਕੁਝ ਨਾ ਕੁਝ ਹੁੰਦਾ ਹੈ। ਹਾਲਾਂਕਿ ਫਿਲਹਾਲ ਅਮਰੀਕੀ ਸੈਲਾਨੀਆਂ ਦੀ ਗਿਣਤੀ ਘੱਟ ਹੁੰਦੀ ਨਹੀਂ ਜਾਪਦੀ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਅੰਕੜਿਆਂ ਤੋਂ ਪਤਾ ਲੱਗਦਾ ਹੈ ਕਿ ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਮਾਰਚ ਵਿੱਚ ਹਵਾਈ ਰਸਤੇ ਸਰਹੱਦ ਪਾਰ ਕਰਨ ਵਾਲੇ ਅਮਰੀਕੀਆਂ ਦੀ ਗਿਣਤੀ 'ਚ ਬਹੁਤ ਘੱਟ ਬਦਲਾਅ ਆਇਆ ਹੈ। Ontario Restaurant, Hotel and Motel Association ਦੇ ਪ੍ਰਧਾਨ ਅਤੇ CEO Tony ਐਲਨਿਸ ਨੇ ਕਿਹਾ ਕਿ ਅਮਰੀਕਾ ਤੋਂ ਹਰ ਸਾਲ 11 ਮਿਲੀਅਨ ਸੈਲਾਨੀ ਕੈਨੇਡਾ ਆਉਂਦੇ ਨੇ। ਉਹਨਾਂ ਕਿਹਾ ਕਿ ਕਮਜ਼ੋਰ ਕੈਨੇਡੀਅਨ ਡਾਲਰ ਦਾ ਮਤਲਬ ਹੈ ਅਮਰੀਕੀ ਆਉਣਗੇ। ਉਹਨਾਂ ਕਿਹਾ ਕਿ ਦੋਵਾਂ ਦੇਸ਼ਾਂ ਦਾ ਲੰਮਾ ਤੇ ਦੋਸਤਾਨਾ ਇਤਿਹਾਸ ਹੈ। ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ ਵਿਖੇ Institutes for Hospitality and Tourism Research ਦੇ ਪ੍ਰੋਫੈਸਰ ਤੇ ਡਾਇਰੈਕਟਰ ਵੇਨ ਸਮਿਥ ਨੇ ਕਿਹਾ ਕਿ ਐਕਸਚੇਂਜ ਰੇਟ ਅਮਰੀਕੀ ਸੈਲਾਨੀਆਂ ਨੂੰ ਆਕਰਸ਼ਿਤ ਕਰਦਾ ਰਹੇਗਾ। ਉਹਨਾਂ ਕਿਹਾ ਕਿ ਹੁਣ ਐਕਸਚੇਂਜ ਰੇਟ ਦੇ ਨਾਲ ਇਹ ਮੂਲ ਰੂਪ ਵਿੱਚ ਇੱਕ ਤਿਹਾਈ ਛੋਟ ਹੈ। ਇਸ ਵੇਲੇ ਕੈਨੇਡਾ ਆਉਣਾ ਬਹੁਤ ਵਧੀਆ ਗੱਲ ਹੈ। ਜੇਕਰ ਤੁਸੀਂ ਹੋਟਲ ਦੇ ਕਮਰੇ ਤੇ $200 ਦਾ ਭੁਗਤਾਨ ਕਰਦੇ ਹੋ ਤਾਂ ਸੱਚਮੁੱਚ $60 ਪਰ ਨਾਈਟ ਦੀ ਬਚਤ ਕੀਤੀ ਜਾਵੇਗੀ। ਇਹ ਸਰਹੱਦ ਪਾਰ ਆਉਣ ਅਤੇ ਕੈਨੇਡਾ 'ਚ ਰਹਿਣ ਲਈ ਇੱਕ ਕਾਫੀ ਵੱਡੀ ਬਚਤ ਹੈ।
ਟਰੰਪ ਪ੍ਰਸ਼ਾਸਨ ਦੇ ਅਧਿਕਾਰੀ ਨੇ ਇਹ ਕਹਿ ਕੇ ਕਨਫਿਊਜ਼ਨ ਪੈਦਾ ਕਰ ਦਿੱਤੀ ਹੈ ਕਿ ਕੈਨੇਡੀਅਨ ਸਮਾਨ ਤੇ 10% ਟੈਰਿਫ ਲੱਗੇਗਾ। ਬੇਸਲਾਈਨ 10% ਟੈਰਿਫ ਦਾ ਐਲਾਨ ਕੀਤਾ ਗਿਆ ਸੀ। ਅਮਰੀਕੀ ਪ੍ਰਸ਼ਾਸਨ ਨੇ ਬਾਅਦ ਵਿੱਚ ਸਪਸ਼ਟ ਕੀਤਾ ਹੈ ਕਿ ਬੇਸਲਾਈਨ ਟੈਰਿਫ ਕੈਨੇਡਾ ਤੇ ਲਾਗੂ ਨਹੀਂ ਹੋਵੇਗਾ। ਹਾਲਾਂਕਿ ਕੈਨੇਡਾ ਇਸ ਚੀਜ਼ ਤੋਂ ਕਨਫਿਊਜ਼ ਵਿਖਾਈ ਦੇ ਰਿਹਾ ਹੈ। ਡੋਮਿਨਿਕ ਲੇਬਲੈਂਕ ਜਲਦ ਹੀ ਹਾਵਰਡ ਲੂਟਨਿਕ ਦੇ ਨਾਲ ਗੱਲਬਾਤ ਕਰਨਗੇ।
ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਪ੍ਰਸ਼ਾਸਨ ਦੇ ਇੱਕ ਮੈਂਬਰ ਨੇ ਇਹ ਕਹਿ ਕੇ ਆਪਣੀ ਗੱਲ ਛੱਡ ਦਿੱਤੀ ਕਿ ਕੈਨੇਡਾ ਤੇ 10% ਵਾਧੂ ਟੈਰਿਫ ਲਗਾਇਆ ਜਾਵੇਗਾ। ਇਸ ਨਾਲ ਵਾਸ਼ਿੰਗਟਨ 'ਚ ਪਹਿਲਾਂ ਹੀ ਇੱਕ ਭੰਬਲਭੂਸੇ ਤੇ ਹਫੜਾ ਦਫੜੀ ਵਾਲੇ ਦਿਨ ਵਿੱਚ ਹੋਰ ਵਾਧਾ ਹੋ ਗਿਆ ਹੈ, ਕਿਉਂਕਿ ਟਰੰਪ ਨੇ ਕਿਹਾ ਕਿ ਉਹ ਪਿਛਲੇ ਹਫ਼ਤੇ ਐਲਾਨੇ ਗਏ ਕੁਝ ਵੱਡੇ ਗਲੋਬਲ ਟੈਰਿਫਸ ਨੂੰ ਵਾਪਸ ਲੈ ਲੈਣਗੇ। ਰਾਸ਼ਟਰਪਤੀ ਦੀ ਸ਼ੁਰੂਆਤੀ ਯੋਜਨਾ, ਜਿਸ 'ਚ ਅਮਰੀਕਾ ਨਾਲ ਉਹਨਾਂ ਦੇ ਵਪਾਰ ਸੰਤੁਲਨ ਦੇ ਆਧਾਰ ਤੇ ਦੁਨੀਆ ਭਰ ਦੇ ਬਹੁਗਿਣਤੀ ਦੇਸ਼ਾਂ ਤੇ ਵੱਖ-ਵੱਖ ਟੈਰਿਫ ਦਰਾਂ ਦੀ ਰੂਪਰੇਖਾ ਦਿੱਤੀ ਗਈ ਸੀ, ਬੁੱਧਵਾਰ ਨੂੰ ਲਾਗੂ ਹੋਣ ਵਾਲੀ ਸੀ। ਕੈਨੇਡਾ ਅਤੇ ਮੈਕਸੀਕੋ ਨੂੰ ਛੱਡ ਕੇ ਸਾਰੇ ਦੇਸ਼ਾਂ 'ਚ 10% ਬੇਸਲਾਈਨ ਟੈਰਿਫ ਲਾਗੂ ਕੀਤਾ ਗਿਆ ਸੀ, ਪਰ ਅਮਰੀਕੀ ਖਜ਼ਾਨਾ ਸਕੱਤਰ ਸਕਾਟ ਬੈਸੈਂਟ ਨੇ ਬੁੱਧਵਾਰ ਨੂੰ ਪੱਤਰਕਾਰਾਂ ਨੂੰ ਦੱਸਿਆ ਕਿ 10% ਬੇਸਲਾਈਨ ਲੇਵੀ ਦੋਵਾਂ ਦੇਸ਼ਾਂ ਤੇ ਲਾਗੂ ਹੋਵੇਗੀ। ਟਰੰਪ ਵੱਲੋਂ ਸਮੁੱਚੇ ਟੈਰਿਫ ਯੋਜਨਾ 'ਚ ਬਦਲਾਅ ਦਾ ਐਲਾਨ ਕਰਨ ਤੋਂ ਬਾਅਦ ਵਾਸ਼ਿੰਗਟਨ 'ਚ ਇੱਕ ਪੱਤਰਕਾਰ ਨੇ ਬੈਸੈਂਟ ਨੂੰ ਪੁੱਛਿਆ ਕਿ ਕੀ 10% ਬੇਸਲਾਈਨ ਅਮਰੀਕਾ ਦੇ ਉੱਤਰੀ ਅਮਰੀਕੀ ਵਪਾਰਕ ਭਾਈਵਾਲਾਂ ਤੇ ਵੀ ਲਾਗੂ ਹੋਵੇਗੀ। ਬੈਸੈਂਟ ਨੇ ਸੰਖੇਪ 'ਚ ਹਾਂ 'ਚ ਜਵਾਬ ਦਿੱਤਾ। ਥੋੜ੍ਹੀ ਦੇਰ ਬਾਅਦ ਇੱਕ ਸੀਨੀਅਰ ਸਰਕਾਰੀ ਅਧਿਕਾਰੀ ਨੇ ਮੀਡੀਆ ਨੂੰ ਦੱਸਿਆ ਹੈ ਕਿ ਬੈਸੈਂਟ ਦੀ ਟਿੱਪਣੀ ਸ਼ਾਇਦ ਸਹੀ ਨਾ ਹੋਵੇ। ਵਾਈਟ ਹਾਊਸ ਦੇ ਇੱਕ ਅਧਿਕਾਰੀ ਨੇ ਬਾਅਦ 'ਚ ਮੀਡੀਆ ਨੂੰ ਪਿਛੋਕੜ ਬਾਰੇ ਦੱਸਿਆ ਹੈ ਕਿ 10% ਬੇਸਲਾਈਨ ਟੈਰਿਫ ਕੈਨੇਡਾ ਤੇ ਮੈਕਸੀਕੋ ਤੇ ਲਾਗੂ ਨਹੀਂ ਕੀਤਾ ਜਾ ਰਿਹਾ, ਹਾਲਾਂਕਿ ਹੋਰ ਟੈਰਿਫ ਹਜੇ ਵੀ ਲਾਗੂ ਨੇ। ਬੈਸੈਂਟ ਦੀਆਂ ਟਿੱਪਣੀਆਂ ਨੇ ਸਰਹੱਦ ਦੇ ਦੋਵੇਂ ਪਾਸੇ ਅਧਿਕਾਰੀਆਂ ਨੂੰ ਹੈਰਾਨ ਕਰ ਦਿੱਤਾ ਹੈ। ਇੱਕ ਸੀਨੀਅਰ ਸੂਤਰ ਨੇ ਮੀਡੀਆ ਨੂੰ ਦੱਸਿਆ ਹੈ ਕਿ ਅੰਤਰਰਾਸ਼ਟਰੀ ਵਪਾਰ ਮੰਤਰੀ ਡੋਮਿਨਿਕ ਲਬਲੈਂਕ ਨੇ ਜਲਦੀ ਹੀ ਅਮਰੀਕੀ ਵਣਜ ਸਕੱਤਰ ਹਾਵਰਡ ਲੂਟਨਿਕ ਨਾਲ ਸੰਪਰਕ ਕੀਤਾ। ਬੈਸੈਂਟ ਦੀ ਇਹ ਗਲਤੀ ਉਦੋਂ ਆਈ ਜਦੋਂ ਟਰੰਪ ਨੇ ਸੋਸ਼ਲ ਮੀਡੀਆ ਤੇ ਕਿਹਾ ਕਿ ਦੇਸ਼ ਦੁਆਰਾ ਸ਼ੁਰੂ ਵਿੱਚ ਪ੍ਰਸਤਾਵਿਤ ਉੱਚ ਆਯਾਤ ਟੈਕਸ ਲਗਾਉਣ ਦੀ ਬਜਾਏ ਸਿਰਫ 10% ਬੇਸਲਾਈਨ ਲਾਗੂ ਕੀਤੀ ਜਾਵੇਗੀ। ਚੀਨ ਹੀ ਇਕਲੌਤਾ ਅਪਵਾਦ ਸੀ ਜਿਸ ਤੇ 125% ਟੈਰਿਫ ਲਾਇਆ ਗਿਆ ਸੀ, ਜਦੋਂ ਬੀਜਿੰਗ ਨੇ ਕਿਹਾ ਕਿ ਉਹ ਸਾਰੇ ਅਮਰੀਕੀ ਸਮਾਨ ਤੇ 84% ਟੈਰਿਫ ਲਾਏਗਾ। ਲੂਟਨਿਕ ਨੇ ਬੁੱਧਵਾਰ ਨੂੰ ਕਿਹਾ ਕਿ ਚੀਨ ਨੂੰ ਜ਼ਿਆਦਾ ਮਾਰਿਆ ਜਾ ਰਿਹਾ ਹੈ ਕਿਉਂਕਿ ਉਸਨੇ ਬਦਲਾ ਲਿਆ ਸੀ ਤੇ ਕੈਨੇਡਾ ਨੂੰ ਸਾਵਧਾਨੀ ਦਾ ਇੱਕ ਸ਼ਬਦ ਜਾਰੀ ਕੀਤਾ ਗਿਆ ਹੈ। ਲੂਟਨਿਕ ਦੀ ਟਿੱਪਣੀ ਉਹਨਾਂ ਜਵਾਬੀ ਟੈਰਿਫਾਂ ਦੇ ਸੰਦਰਭ ਦੇ ਵਿੱਚ ਸੀ ਜੋ ਆਟਵਾ ਨੇ ਕਈ ਉਦਯੋਗ ਵਿਸ਼ੇਸ਼ ਟੈਰਿਫਾਂ ਦੇ ਜਵਾਬ 'ਚ ਅਰਬਾਂ ਡਾਲਰ ਦੇ ਅਮਰੀਕੀ ਸਮਾਨ ਤੇ ਲਗਾਏ ਨੇ, ਜਿਸ 'ਚ ਆਯਾਤ ਕੀਤੀਆਂ ਕਾਰਾਂ 'ਚ ਸਟੀਲ, ਐਲੂਮੀਨੀਅਮ ਤੇ ਗੈਰ ਅਮਰੀਕੀ ਸਮੱਗਰੀ ਤੇ 25% ਲੇਵੀ ਸ਼ਾਮਿਲ ਹੈ।
ਦਰਅਸਲ ਲੂਟਨਿਕ ਨੇ ਵਾਸ਼ਿੰਗਟਨ 'ਚ ਪੱਤਰਕਾਰਾਂ ਨੂੰ ਕਿਹਾ ਸੀ ਕਿ ਜੇਕਰ ਕੈਨੇਡਾ ਆਪਣਾ ਬਦਲਾ ਲੈਣ ਵਾਲਾ ਕਦਮ ਰੱਖਣ ਦਾ ਫੈਸਲਾ ਕਰਦਾ ਹੈ, ਤਾਂ ਫਿਰ ਇਹ ਇੱਕ ਬਹੁਤ ਵੱਡਾ ਤੇ ਬੁਰਾ ਫੈਸਲਾ ਹੋਵੇਗਾ। ਜੋ ਚੀਨ ਨਾਲ ਹੋਇਆ, ਅਜਿਹਾ ਹੀ ਕੁਝ ਕੈਨੇਡਾ ਦੇ ਨਾਲ ਵੀ ਕੀਤਾ ਜਾ ਸਕਦਾ ਹੈ। ਲੂਟਨਿਕ ਨੇ ਮੈਕਸੀਕੋ ਦੀ ਪ੍ਰਸ਼ੰਸਾ ਕੀਤੀ ਹੈ, ਜੋ ਕਿ ਕੈਨੇਡਾ ਵਾਂਗ ਹੀ ਟੈਰਿਫਾਂ ਦੇ ਅਧੀਨ ਹੈ, ਜਿਸ ਦਾ ਜਵਾਬ ਵਧੇਰੇ ਸੰਜਮਿਤ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਬੁੱਧਵਾਰ ਨੂੰ ਕਿਹਾ ਕਿ ਟਰੰਪ ਆਪਣੇ ਗਲੋਬਲ ਟੈਰਿਫ ਯੋਜਨਾ ਨੂੰ ਘਟਾਉਣ ਦੇ ਵਿੱਚ ਇੱਕ ਸਵਾਗਤਯੋਗ ਰਾਹ ਦੇਣਗੇ। ਕਾਰਨੀ ਨੇ ਪਿਛਲੇ ਮਹੀਨੇ ਦੇ ਅਖੀਰ 'ਚ ਟਰੰਪ ਨਾਲ ਗੱਲ ਕੀਤੀ ਸੀ ਤੇ ਦੋਵੇਂ ਇਸ ਗੱਲ ਤੇ ਸਹਿਮਤ ਹੋਏ ਸਨ ਕਿ ਚੋਣਾਂ ਤੋਂ ਬਾਅਦ ਟੈਰਿਫ ਤੇ ਵਪਾਰ ਗੱਲਬਾਤ ਸ਼ੁਰੂ ਹੋਵੇਗੀ। ਕਾਰਨੀ ਨੇ ਐਕਸ ਤੇ ਲਿਖਿਆ ਹੈ ਕਿ ਕੈਨੇਡਾ ਨੂੰ ਉਹਨਾਂ ਵਪਾਰਕ ਭਾਈਵਾਲਾਂ ਨਾਲ ਆਪਣੇ ਸੰਬੰਧਾਂ ਨੂੰ ਹੋਰ ਡੂੰਘਾ ਕਰਨਾ ਜਾਰੀ ਰੱਖਣਾ ਚਾਹੀਦਾ ਹੈ ਜੋ ਮੁੱਲਾਂ ਨੂੰ ਸਾਂਝਾ ਕਰਦੇ ਨੇ, ਜਿਸ 'ਚ ਚੀਜ਼ਾਂ, ਸੇਵਾਵਾਂ ਤੇ ਵਿਚਾਰਾਂ ਦਾ ਸੁਤੰਤਰ ਤੇ ਖੁੱਲ੍ਹਾ ਆਦਾਨ ਪ੍ਰਦਾਨ ਸ਼ਾਮਿਲ ਹੈ। ਬਾਅਦ 'ਚ ਇੱਕ ਮੁਹਿੰਮ ਦੇ ਸਟਾਪ ਤੇ ਲਿਬਰਲ ਨੇਤਾ ਨੇ ਸੰਖੇਪ 'ਚ ਸੰਕੇਤ ਦਿੱਤਾ ਹੈ ਕਿ ਅਮਰੀਕਾ ਵੱਲੋਂ ਬਦਲੇ ਦੀ ਧਮਕੀ ਦੇਣ ਦੇ ਬਾਵਜੂਦ ਜਵਾਬੀ ਟੈਰਿਫ ਹਜੇ ਵੀ ਕੈਨੇਡਾ ਦੀ ਰਣਨੀਤੀ ਦਾ ਇੱਕ ਮੁੱਖ ਹਿੱਸਾ ਨੇ। ਬਰੈਂਪਟਨ, ਓਨਟਾਰੀਓ 'ਚ ਆਪਣੇ ਚੋਣ ਪ੍ਰਚਾਰ ਪੜਾਅ ਤੇ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਏਵ ਨੇ ਕਿਹਾ ਹੈ ਕਿ ਕੈਨੇਡਾ ਤੇ ਮੌਜੂਦਾ ਟੈਰਿਫ ਬੇਲੋੜੇ ਤੇ ਨਾਜਾਇਜ਼ ਨੇ, ਪਰ ਉਸਨੇ ਕਾਰਨੀ ਨੂੰ ਉਹਨਾਂ ਟੈਰਿਫਾਂ ਨੂੰ ਹਟਾਉਣ ਤੇ ਤਰੱਕੀ ਨਾ ਕਰਨ ਲਈ ਜ਼ਿੰਮੇਵਾਰ ਠਹਿਰਾਇਆ ਹੈ। ਐਨਡੀਪੀ ਆਗੂ jagmeetsingh ਨੇ ਕਿਹਾ ਹੈ ਕਿ ਕੈਨੇਡੀਅਨਸ ਨੂੰ ਲੱਗਦਾ ਹੈ ਕਿ ਉਹ ਟਰੰਪ ਦੀਆਂ ਟੈਰਿਫ ਧਮਕੀਆਂ ਦੇ ਰੋਲਰ ਕੋਸਟਰ ਤੇ ਫਸ ਗਏ ਨੇ। ਮਾਹਰ ਟਰੰਪ ਦੀ ਟੈਰਿਫ ਯੋਜਨਾ ਦੇ ਨਤੀਜੇ ਵਜੋਂ ਸੰਭਾਵੀ ਵਿਸ਼ਵ ਮੰਦੀ ਦੀ ਭਵਿੱਖਬਾਣੀ ਕਰ ਰਹੇ ਨੇ। ਪਿਛਲੇ ਹਫ਼ਤੇ ਰਾਸ਼ਟਰਪਤੀ ਵੱਲੋਂ ਟੈਕਸਾਂ ਦਾ ਐਲਾਨ ਕਰਨ ਤੋਂ ਬਾਅਦ ਸਟਾਕ ਬਾਜ਼ਾਰਾਂ 'ਚ ਨਾਟਕੀ ਗਿਰਾਵਟ ਆਈ ਹੈ, ਪਰ ਟਰੰਪ ਦੇ ਬੁੱਧਵਾਰ ਦੇ ਐਲਾਨ ਤੋਂ ਬਾਅਦ ਅਮਰੀਕੀ ਤੇ ਕੈਨੇਡੀਅਨ ਸੂਚਕਾਂਕ ਨੇ ਉਹਨਾਂ ਵਿੱਚੋਂ ਕੁਝ ਨੁਕਸਾਨ ਵਾਪਸ ਹਾਸਲ ਕਰ ਲਏ ਨੇ।
ਕੈਨੇਡਾ ਸਰਹੱਦ ਤੇ ਪ੍ਰਵਾਸੀਆਂ ਦੇ ਵਾਧੇ ਲਈ ਤਿਆਰ ਖੜਾ ਹੈ, ਕਿਉਂਕਿ ਟਰੰਪ ਦੀ ਦੇਸ਼ ਨਿਕਾਲੇ ਦੀ ਕਾਰਵਾਈ 24 ਅਪ੍ਰੈਲ ਨੂੰ ਵੱਡੇ ਪੱਧਰ ਤੇ ਹੋਵੇਗੀ। 24 ਅਪ੍ਰੈਲ ਤੱਕ 5,32,000 ਤੋਂ ਵੱਧ ਪ੍ਰਵਾਸੀਆਂ ਨੂੰ ਆਪਣੀ ਅਸਥਾਈ ਸੁਰੱਖਿਅਤ ਸਥਿਤੀ ਗਵਾਉਣ ਦੀ ਸੰਭਾਵਨਾ ਹੈ। ਸੰਯੁਕਤ ਰਾਜ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਪ੍ਰਸ਼ਾਸਨ ਅਧੀਨ ਇਮੀਗ੍ਰੇਸ਼ਨ ਨੀਤੀ ਵਿੱਚ ਭੂਚਾਲ ਦੀ ਤਬਦੀਲੀ ਆਈ ਹੈ। ਇਸ ਦੀ ਉੱਤਰੀ ਸਰਹੱਦ ਤੇ ਇੱਕ ਸ਼ਾਂਤ ਪਰ ਵਧਦੀ ਕੂਚ ਸਾਹਮਣੇ ਆ ਰਹੀ ਹੈ। ਨਿਰਾਸ਼ ਪ੍ਰਵਾਸੀ, ਜਿਨ੍ਹਾਂ ਨੂੰ ਦੇਸ਼ ਨਿਕਾਲਾ ਦਿੱਤਾ ਗਿਆ ਹੈ, ਉਹ ICE ਦੇ ਛਾਪਿਆਂ ਤੇ ਇੱਕ ਅਨਿਸ਼ਚਿਤ ਭਵਿੱਖ ਤੋਂ ਡਰਦਿਆਂ ਹੋਇਆਂ ਕੈਨੇਡਾ ਦਾਖਲ ਹੋ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਕੈਨੇਡਾ ਵੱਲ ਭੱਜੇ ਆ ਰਹੇ ਨੇ, ਜਿਸ ਦਾ ਜਵਾਬ ਦੇਣ ਲਈ ਅਧਿਕਾਰੀਆਂ ਨੂੰ ਝਿਜਕਣਾ ਪੈ ਰਿਹਾ ਹੈ। ਕਿਊਬਿਕ ਦੇ ਜੰਗਲਾਂ ਤੋਂ ਲੈ ਕੇ ਆਟਵਾ ਦੇ ਹਾਲਜ਼ ਤੱਕ ਟਰੰਪ ਦੀ ਕਾਰਵਾਈ ਦੀਆਂ ਲਹਿਰਾਂ ਪ੍ਰਭਾਵ ਪਾ ਰਹੀਆਂ ਨੇ, ਪਰ ਅਸਵੀਕਾਰਨਯੋਗ ਨੇ।
ਨਵੰਬਰ 2024 'ਚ ਟਰੰਪ ਨੇ ਦੁਬਾਰਾ ਚੁਣੇ ਜਾਣ ਤੋਂ ਬਾਅਦ ਉਸ ਦੇ ਪ੍ਰਸ਼ਾਸਨ ਨੇ ਵੱਡੇ ਪੱਧਰ ਤੇ ਦੇਸ਼ ਨਿਕਾਲੇ ਦੇ ਦਾਅਵਿਆਂ ਨੂੰ ਦੁੱਗਣਾ ਕਰਤਾ ਹੈ, ਜਿਸ 'ਚ ਅੰਦਾਜ਼ਨ 11 ਮਿਲੀਅਨ ਗੈਰ ਦਸਤਾਵੇਜ਼ੀ ਪ੍ਰਵਾਸੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇਹਨਾਂ 'ਚ ਕਿਊਬਾ, ਹੈਤੀ, ਨਿਕਾਰਾਗੁਆ ਤੇ ਵੈਨੇਜ਼ੁਏਲਾ ਤੋਂ ਲੱਖਾਂ ਪ੍ਰਵਾਸੀ ਸ਼ਾਮਿਲ ਨੇ, ਜਿਨ੍ਹਾਂ ਵਿੱਚੋਂ 5,32,000 24 ਅਪ੍ਰੈਲ 2025 ਨੂੰ ਆਪਣਾ ਅਸਥਾਈ ਸੁਰੱਖਿਅਤ ਦਰਜਾ ਗਵਾਉਣ ਵਾਲੇ ਨੇ। ਅਗਸਤ ਤੱਕ 6 ਲੱਖ ਹੋਰ ਵੈਨੇਜ਼ੁਏਲਾ ਤੇ 5 ਲੱਖ ਹੈਤੀਆਈ ਲੋਕਾਂ ਦਾ ਵੀ ਇਸੇ ਤਰ੍ਹਾਂ ਦਾ ਭਵਿੱਖ ਹੋਵੇਗਾ। ਹਾਲਾਂਕਿ ਇੱਕ ਸੰਘੀ ਜੱਜ ਨੇ ਉਹਨਾਂ ਦੀ ਸਥਿਤੀ ਦੀ ਮਿਆਦ ਪੁੱਗਣ ਤੇ ਅਸਥਾਈ ਤੌਰ ਤੇ ਰੋਕ ਲਗਾ ਦਿੱਤੀ ਹੈ। ਹੈਤੀਆਈ ਬੱਚਿਆਂ ਦੀ ਮਾਂ, ਜੋ ਕਿ ਬੀਤੇ ਹਫ਼ਤੇ ਕਿਊਬੈਕ ਦਾਖਲ ਹੋਈ ਸੀ, ਉਹਨੇ ਕਿਹਾ ਕਿ ICE ਹਰ ਥਾਂ ਤੇ ਮੌਜੂਦ ਹੈ, ਭਾਵੇਂ ਉਹ ਚਰਚਾਂ ਹੋਣ, ਭਾਵੇਂ ਕੰਮ ਕਰਨ ਵਾਲੀਆਂ ਥਾਵਾਂ ਹੋਣ, ਭਾਵੇਂ ਗਲੀਆਂ ਹੋਣ ਤੇ ਭਾਵੇਂ ਚੌਂਕ ਚੁਰਾਹੇ ਹੋਣ। ਸਾਰੇ ਲੋਕ ਫੜੇ ਜਾਣ ਦਾ ਇੰਤਜ਼ਾਰ ਕਰ ਰਹੇ ਸੀ ਤੇ ਉਹ ਨਹੀਂ ਕਰ ਸਕਦੀ ਸੀ, ਇਸ ਕਰਕੇ ਕੈਨੇਡਾ ਭੱਜ ਕੇ ਆ ਗਈ। ਬਹੁਤ ਸਾਰੇ ਪ੍ਰਵਾਸੀਆਂ ਦੇ ਵਿੱਚ ਇਹ ਡਰ ਬੇਬੁਨਿਆਦ ਨਹੀਂ ਹੈ। ਟਰੰਪ ਦੀ ਮੁਹਿੰਮ ਦੀ ਬਿਆਨਬਾਜ਼ੀ, ਜੋ ਹੁਣ ਨੀਤੀ 'ਚ ਬਦਲ ਰਹੀ ਹੈ, ਉਸਨੇ ਅਮਰੀਕੀ ਇਤਿਹਾਸ 'ਚ ਸਭ ਤੋਂ ਵੱਡੀ ਦੇਸ਼ ਨਿਕਾਲੇ ਦੀ ਕਾਰਵਾਈ ਦਾ ਵਾਅਦਾ ਕੀਤਾ ਹੈ। ਇਮੀਗ੍ਰੇਸ਼ਨ ਅਤੇ ਕਸਟਮਜ਼ ਐਨਫੋਰਸਮੈਂਟ ਨੇ ਪਹਿਲਾਂ ਹੀ ਕਾਰਵਾਈਆਂ ਤੇਜ਼ ਕਰਤੀਆਂ ਨੇ। ਪ੍ਰਵਾਸੀਆਂ ਦੀ ਗਿਣਤੀ ਵਾਲੇ ਭਾਈਚਾਰਿਆਂ ਵਿੱਚ ਛਾਪੇਮਾਰੀ ਤੇਜ਼ ਹੋਣ ਦੀਆਂ ਰਿਪੋਰਟਾਂ ਦੇ ਨਾਲ ਇਹ ਕਾਰਵਾਈਆਂ ਹੋ ਰਹੀਆਂ ਨੇ। ਬਹੁਤ ਸਾਰੇ ਲੋਕਾਂ ਲਈ ਕੈਨੇਡਾ 'ਚ ਇੱਕ ਆਖਰੀ ਉਮੀਦ ਹੈ, ਅਟਲ ਹੋਣ ਤੋਂ ਪਹਿਲਾਂ ਬਚਣ ਦਾ ਇੱਕ ਮੌਕਾ। ਕਿਊਬੈਕ ਵਿੱਚ ਸੇਂਟ ਬਰਨਾਰਡ ਡੇ ਲਕੋਲ ਸਰਹੱਦੀ ਕ੍ਰਾਸਿੰਗ ਇਸ ਪ੍ਰਵਾਸ ਸੰਕਟ ਲਈ ਜ਼ਮੀਨੀ ਪੱਧਰ ਬਣ ਗਈ ਹੈ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਅੰਕੜਿਆਂ ਅਨੁਸਾਰ ਸਿਰਫ ਮਾਰਚ ਵਿੱਚ ਹੀ ਇਸ ਇੱਕੋ ਪ੍ਰਵੇਸ਼ ਬਿੰਦੂ ਤੇ 1356 ਸ਼ਰਨ ਦੇ ਦਾਅਵੇ ਦਾਇਰ ਕੀਤੇ ਗਏ ਨੇ। ਹੈਰਾਨ ਕਰਨ ਵਾਲਾ ਅੰਕੜਾ ਹੈ ਜੋ ਸਥਿਤੀ ਦੀ ਜ਼ਰੂਰਤਾਂ ਨੂੰ ਵਿਖਾਉਂਦਾ ਹੈ। 6 ਅਪ੍ਰੈਲ 2025 ਤੱਕ ਕੈਨੇਡਾ ਵਿੱਚ ਦੇਸ਼ ਭਰ ਵਿੱਚ 5246 ਸ਼ਰਨ ਦੇ ਦਾਅਵੇ ਦਰਜ ਕੀਤੇ ਗਏ ਨੇ, ਜੋ ਕਿ 2024 ਦੀ ਇਸੇ ਮਿਆਦ 'ਚ ਦੇਖੇ ਗਏ 11,118 ਦਾਅਵਿਆਂ ਨਾਲੋਂ 53% ਘੱਟ ਨੇ, ਪਰ ਹੋ ਸਕਦਾ ਹੈ ਕਿ ਮਹੀਨੇ ਦੇ ਅੰਤ ਤੱਕ ਅਜਿਹਾ ਨਾ ਹੋਵੇ। ਇਹ ਗਿਰਾਵਟ ਮੰਦੀ ਦਾ ਸੰਕੇਤ ਦੇ ਸਕਦੀ ਹੈ। ਮਾਹਰ ਚੇਤਾਵਨੀ ਦੇ ਰਹੇ ਨੇ ਕਿ ਇਹ ਸਿਰਫ ਤੂਫਾਨ ਤੋਂ ਪਹਿਲਾਂ ਦੀ ਸ਼ਾਂਤੀ ਹੈ। ਹਫ਼ਤੇ ਦੇ ਅੰਤ ਵਿੱਚ ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਨੇ ਕਿਊਬੈਕ 'ਚ ਗੈਰਕਾਨੂੰਨੀ ਤੌਰ ਤੇ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ 9 ਹੈਤੀਆਈ ਪ੍ਰਵਾਸੀਆਂ ਨੂੰ ਰੋਕਿਆ ਹੈ। ਸੇਂਟ ਬਰਨਾਰਡ ਡੀ ਲਕੋਲ ਦੇ ਨੇੜੇ ਸੰਘਣੇ ਜੰਗਲ ਵਿੱਚੋਂ ਨਿਕਲਦਿਆਂ ਹੋਇਆਂ ਉਹ ਥੱਕ ਗਏ ਪਰ ਦ੍ਰਿੜ ਸਨ। ਉਹਨਾਂ 'ਚੋਂ ਦੋ ਔਰਤਾਂ ਤੇ ਤਿੰਨ ਬੱਚੇ ਸਨ, ਜੋ ਹੈਲੀਕਾਪਟਰ ਦੀ ਸਹਾਇਤਾ ਨਾਲ ਕੀਤੀ ਗਈ ਖੋਜ ਤੋਂ ਬਾਅਦ ਮਿਲੇ ਨੇ। ਇਹ ਘਟਨਾ ਇੱਕ ਪਰੇਸ਼ਾਨ ਕਰਨ ਵਾਲੇ ਰੁਝਾਨ ਨੂੰ ਉਜਾਗਰ ਕਰਦੀ ਹੈ। ਕੈਨੇਡਾ ਅਮਰੀਕਾ ਸੁਰੱਖਿਅਤ ਤੀਜੇ ਦੇਸ਼ ਸਮਝੌਤੇ ਦੇ ਤਹਿਤ ਅਧਿਕਾਰਿਤ ਸਰਹੱਦੀ ਲਾਂਘੇ ਸਖਤ ਕੀਤੇ ਜਾਂਦੇ ਨੇ। ਨਿਰਾਸ਼ ਪਰਿਵਾਰ ਖਤਰਨਾਕ ਗੁਪਤ ਰਸਤਿਆਂ ਵੱਲ ਮੁੜ ਰਹੇ ਨੇ। ਇਸ ਪੇਚੀਦਗੀ ਨੂੰ ਹੋਰ ਵਧਾਉਂਦਿਆਂ ਹੇਤੀਆਈ ਮੂਲ ਦੇ ਦੋ ਕੈਨੇਡੀਅਨ ਨਾਗਰਿਕਾਂ ਨੂੰ ਸ਼ਨੀਵਾਰ ਨੂੰ ਇਹਨਾਂ ਕ੍ਰਾਸਿੰਗਸ 'ਚ ਸਹਾਇਤਾ ਕਰਨ ਦੇ ਦੋਸ਼ 'ਚ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਤੇ ਇਮੀਗ੍ਰੇਸ਼ਨ ਤੇ ਸ਼ਰਨਾਰਥੀ ਸੁਰੱਖਿਆ ਐਕਟ ਦੇ ਤਹਿਤ ਦੋਸ਼ ਲਗਾਇਆ ਗਿਆ ਹੈ। ਉਹਨਾਂ ਦੀਆਂ ਗ੍ਰਿਫਤਾਰੀਆਂ ਨੇ ਪ੍ਰਵਾਸੀਆਂ ਦੀ ਮਦਦ ਕਰਨ ਦੀ ਨੈਤਿਕਤਾ ਬਨਾਮ ਕਾਨੂੰਨ ਦੇ ਰਾਜ ਬਾਰੇ ਬਹਿਸ ਛੇੜ ਦਿੱਤੀ ਹੈ। ਇੱਕ ਤਣਾਅ ਹੈ ਜੋ ਸੰਕਟ ਦੇ ਡੂੰਘੇ ਹੋਣ ਦੇ ਨਾਲ-ਨਾਲ ਵਧਦਾ ਹੀ ਜਾ ਰਿਹਾ ਹੈ।
ਕੈਨੇਡਾ ਨੇ ਆਪਣੀਆਂ ਸਰਹੱਦਾਂ ਦੀ ਰਾਖੀ ਤੇ ਆਪਣੇ ਇਮੀਗ੍ਰੇਸ਼ਨ ਸਿਸਟਮ ਦੀ ਅਖੰਡਤਾ ਨੂੰ ਬਣਾਏ ਰੱਖਣ ਲਈ ਇੱਕ ਮਹੱਤਵਪੂਰਨ ਕਦਮ ਚੁੱਕੇ ਨੇ। ਅਸਥਾਈ ਨਿਵਾਸੀ ਦਸਤਾਵੇਜ਼ਾਂ ਨੂੰ ਰੱਦ ਕਰਨ ਲਈ ਸਖਤ ਨਵੇਂ ਨਿਯਮ ਪੇਸ਼ ਕਰ ਦਿੱਤੇ ਨੇ। Immigration, Refugees and Citizenship Canada ਦੇ ਇਹ ਨਵੇਂ ਬਦਲਾਅ ਅਧਿਕਾਰੀਆਂ ਨੂੰ ਖਾਸ ਹਾਲਤਾਂ 'ਚ ETA, TRV ਅਤੇ ਅਧਿਐਨ ਪਰਮਿਟ ਰੱਦ ਕਰਨ ਦੀਆਂ ਨਵੀਆਂ ਸ਼ਕਤੀਆਂ ਪ੍ਰਦਾਨ ਕਰ ਰਹੇ ਨੇ। 12 ਫਰਵਰੀ ਤੋਂ ਇਹ ਨਵੇਂ ਨਿਯਮ ਐਲਾਨੇ ਜਾ ਚੁੱਕੇ ਨੇ, ਜਿਸ ਦਾ ਲੋਕਾਂ ਦੇ ਉੱਤੇ ਵੱਡੀ ਗਿਣਤੀ ਵਿੱਚ ਪ੍ਰਭਾਵ ਪੈ ਰਿਹਾ ਹੈ।
12 ਫਰਵਰੀ 2025 ਨੂੰ IRCC ਨੇ ਇਮੀਗ੍ਰੇਸ਼ਨ ਅਤੇ ਸ਼ਰਨਾਰਥੀ ਸੁਰੱਖਿਆ ਨਿਯਮਾਂ 'ਚ ਸੋਧਾਂ ਦਾ ਐਲਾਨ ਕੀਤਾ, ਜੋ ਕਿ ਅਧਿਕਾਰਿਤ ਤੌਰ ਤੇ ਕੈਨੇਡਾ ਗੈਜਟ 2 ਦੇ ਵਿੱਚ ਪ੍ਰਕਾਸ਼ਿਤ ਹੋਏ ਸਨ। ਇਸ ਦਾ ਮੁੱਖ ਉਦੇਸ਼ ਇਮੀਗ੍ਰੇਸ਼ਨ ਅਤੇ ਸਰਹੱਦੀ ਸੇਵਾਵਾਂ ਦੇ ਅਧਿਕਾਰੀਆਂ ਨੂੰ ਅਸਥਾਈ ਨਿਵਾਸੀ ਦਸਤਾਵੇਜ਼ਾਂ ਨਾਲ ਸੰਬੰਧਿਤ ਸਮੱਸਿਆਵਾਂ ਹੋਣ ਤੇ ਕਾਰਵਾਈ ਕਰਨ ਲਈ ਵਧੇਰੇ ਸਪਸ਼ਟ ਅਤੇ ਮਜ਼ਬੂਤ ਅਧਿਕਾਰ ਦੇਣਾ ਹੈ। ਅਸਥਾਈ ਵੀਜ਼ਾ ਰੱਦ ਕਰਨ ਦੇ ਕਾਰਨਾਂ ਦੇ ਵਿੱਚ ਬਹੁਤ ਕੁਝ ਸ਼ਾਮਿਲ ਹੈ, ਜਿਵੇਂ ਕਿ ਅਯੋਗਤਾ, ਜੇਕਰ ਕਿਸੇ ਵਿਅਕਤੀ ਦੇ ਹਾਲਾਤ ਬਦਲ ਜਾਂਦੇ ਨੇ ਜਿਸ ਨਾਲ ਉਹ ਕੈਨੇਡਾ ਦੇ ਵਿੱਚ ਦਾਖਲੇ ਲਈ ਯੋਗ ਨਹੀਂ ਰਹਿੰਦਾ, ਜਿਵੇਂ ਕਿ ਗਲਤ ਜਾਣਕਾਰੀ ਪ੍ਰਦਾਨ ਕਰਨਾ, ਅਪਰਾਧਿਕ ਇਤਿਹਾਸ ਹੋਣਾ ਜਾਂ ਫਿਰ ਮੌਤ ਹੋ ਜਾਣਾ। ਓਵਰਸਟੇ ਦਾ ਜੋਖਮ, ਜੇਕਰ ਕੋਈ ਅਧਿਕਾਰੀ ਮੰਨਦਾ ਹੈ ਕਿ ਵਿਅਕਤੀ ਆਪਣੇ ਅਧਿਕਾਰਿਤ ਠਹਿਰਾਅ ਦੇ ਅੰਤ ਤੱਕ ਕੈਨੇਡਾ ਨਹੀਂ ਛੱਡ ਸਕਦਾ। ਦਸਤਾਵੇਜ਼ ਸੰਬੰਧੀ ਮੁੱਦੇ, ਜੇਕਰ ਦਸਤਾਵੇਜ਼ ਗੁੰਮ ਹੋ ਜਾਂਦੇ ਨੇ, ਚੋਰੀ ਹੋ ਜਾਂਦੇ ਨੇ, ਨਸ਼ਟ ਹੋ ਜਾਂਦੇ ਨੇ ਜਾਂ ਫਿਰ ਗਵਾ ਦਿੱਤੇ ਜਾਂਦੇ ਨੇ। ਸਥਿਤੀ ਦੇ ਵਿੱਚ ਤਬਦੀਲੀ ਆਉਣਾ, ਜਦੋਂ ਕੋਈ ਸਥਾਈ ਨਿਵਾਸੀ ਬਣ ਜਾਂਦਾ ਹੈ ਤਾਂ ਉਸ ਦੀ ਮੌਤ ਹੋ ਜਾਂਦੀ ਹੈ। ਅਜਿਹੇ ਵਿੱਚ ਸਥਿਤੀਆਂ 'ਚ ਤਬਦੀਲੀਆਂ ਹੋ ਜਾਂਦੀਆਂ ਨੇ। ਪ੍ਰਬੰਧਕੀ ਗਲਤੀਆਂ, ਜੇਕਰ ਦਸਤਾਵੇਜ਼ ਗਲਤੀ ਨਾਲ ਜਾਰੀ ਕੀਤਾ ਗਿਆ ਸੀ। ਇਮੈਜਿਨ ਕਰੋ ਕਿ ਤੁਸੀਂ ਛੁੱਟੀਆਂ ਮਨਾਉਣ ਲਈ ਕੈਨੇਡਾ ਜਾਣ ਲਈ ਵੀਜ਼ਾ ਲਈ ਅਰਜ਼ੀ ਦਿੱਤੀ ਹੈ, ਤਾਂ ਫਿਰ ਨਵੇਂ ਨਿਯਮਾਂ ਦੇ ਤਹਿਤ ਦ੍ਰਿਸ਼ਟੀਕੋਣ ਪਹਿਲਾ ਕਹਿੰਦਾ ਹੈ ਕਿ ਜੇਕਰ ਤੁਹਾਡਾ ਵੀਜ਼ਾ ਪ੍ਰਾਪਤ ਕਰਨ ਤੋਂ ਬਾਅਦ ਜਾਂ ਕੈਨੇਡਾ 'ਚ ਦਾਖਲ ਹੋਣ ਤੋਂ ਬਾਅਦ ਤੁਹਾਨੂੰ ਕਿਸੇ ਅਜਿਹੇ ਅਪਰਾਧ ਦਾ ਦੋਸ਼ੀ ਠਹਿਰਾਇਆ ਜਾਂਦਾ ਹੈ ਜੋ ਤੁਹਾਨੂੰ ਅਯੋਗ ਬਣਾ ਦੇਵੇਗਾ, ਤਾਂ ਤੁਹਾਡਾ ਵੀਜ਼ਾ ਰੱਦ ਕੀਤਾ ਜਾ ਸਕਦਾ ਹੈ। ਦ੍ਰਿਸ਼ਟੀਕੋਣ ਦੂਜਾ ਕਹਿੰਦਾ ਹੈ ਕਿ ਮੰਨ ਲਓ ਤੁਹਾਨੂੰ ਸਟੱਡੀ ਪਰਮਿਟ ਦਿੱਤਾ ਗਿਆ ਹੈ ਤੇ ਤੁਸੀਂ ਕੈਨੇਡਾ 'ਚ ਦਾਖਲ ਹੋ ਜਾਂਦੇ ਹੋ, ਪਰ ਬਾਅਦ 'ਚ ਇਹ ਪਤਾ ਲੱਗਦਾ ਹੈ ਕਿ ਤੁਹਾਡੀ ਵਿੱਦਿਅਕ ਸੰਸਥਾ ਨੂੰ ਮਾਨਤਾ ਪ੍ਰਾਪਤ ਨਹੀਂ ਹੈ ਜਾਂ ਬੰਦ ਕਰ ਦਿੱਤੀ ਗਈ ਹੈ। ਜੇਕਰ ਤੁਸੀਂ ਹੁਣ ਪੜ੍ਹਾਈ ਕਰਨ ਦੇ ਯੋਗ ਨਹੀਂ ਰਹੇ ਤਾਂ ਤੁਹਾਡਾ ਪਰਮਿਟ ਰੱਦ ਕੀਤਾ ਜਾ ਸਕਦਾ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਆਪਣੇ ਵੀਜ਼ੇ ਜਾਂ ETA ਦੇ ਨਾਲ ਆਪਣਾ ਪਾਸਪੋਰਟ ਗਵਾ ਦਿੰਦੇ ਹੋ ਜਾਂ ਚੋਰੀ ਹੋ ਜਾਂਦਾ ਹੈ, ਤਾਂ ਇਹਨਾਂ ਦਸਤਾਵੇਜ਼ਾਂ ਨੂੰ ਦੂਜਿਆਂ ਦੁਆਰਾ ਦੁਰਵਰਤੋਂ ਨੂੰ ਰੋਕਣ ਲਈ ਰੱਦ ਕੀਤਾ ਜਾ ਸਕਦਾ ਹੈ। ਫਿਰ ਜੇਕਰ ਤੁਸੀਂ ਕੈਨੇਡਾ ਦੇ ਸਥਾਈ ਨਿਵਾਸੀ ਬਣਨ ਦਾ ਫੈਸਲਾ ਕਰਦੇ ਹੋ ਤਾਂ ਤੁਹਾਡੇ ਪਿਛਲੇ ਅਸਥਾਈ ਦਸਤਾਵੇਜ਼ ਜਿਵੇਂ ਕਿ ਕੰਮ ਜਾਂ ਅਧਿਐਨ ਪਰਮਿਟ ਰੱਦ ਕਰ ਦਿੱਤੇ ਜਾਣਗੇ, ਕਿਉਂਕਿ ਤੁਸੀਂ ਹੁਣ ਸਥਾਈ ਨਿਵਾਸ ਦੇ ਰਸਤੇ ਤੇ ਹੋ। ਉਸ ਤੋਂ ਬਾਅਦ ਜੇਕਰ ਤੁਹਾਡੇ ਦਸਤਾਵੇਜ਼ ਨੂੰ ਜਾਰੀ ਕਰਨ 'ਚ ਕੋਈ ਗਲਤੀ ਹੋਈ ਹੈ, ਜਿਵੇਂ ਕਿ ਕਲੈਰੀਕਲ ਗਲਤੀ, ਜਾਂ ਇਸ ਨੂੰ ਰੱਦ ਕੀਤਾ ਜਾ ਸਕਦਾ ਹੈ ਜਾਂ ਫਿਰ ਠੀਕ ਕੀਤਾ ਜਾ ਸਕਦਾ ਹੈ। ਜਿਹੜੇ ਲੋਕ ਇਸ ਵੇਲੇ ਕੈਨੇਡਾ ਦੇ ਵਿੱਚ ਨੇ ਜਾਂ ਆਉਣ ਦੀ ਯੋਜਨਾ ਬਣਾ ਰਹੇ ਨੇ, ਉਹਨਾਂ ਲਈ ਇਹਨਾਂ ਨਵੇਂ ਨਿਯਮਾਂ ਨੂੰ ਨੈਵੀਗੇਟ ਕਰਨ ਲਈ ਰਣਨੀਤੀਆਂ ਵੀ ਨੇ, ਜਿਵੇਂ ਕਿ ਨਿਯਮਿਤ ਤੌਰ ਤੇ IRCC website ਦੀ ਜਾਂਚ ਕਰਦੇ ਰਹੋ ਜਾਂ ਨੀਤੀ ਜਾਂ ਪ੍ਰਕਿਰਿਆਵਾਂ 'ਚ ਕਿਸੇ ਵੀ ਬਦਲਾਅ ਲਈ ਅਪਡੇਟਸ ਦੀ ਗਾਹਕੀ ਲਓ ਜੋ ਤੁਹਾਡੀ ਸਥਿਤੀ ਨੂੰ ਪ੍ਰਭਾਵਿਤ ਕਰ ਸਕਦਾ ਹੈ। ਯਕੀਨੀ ਬਣਾਓ ਕਿ IRCC ਨੂੰ ਦਿੱਤੀ ਗਈ ਸਾਰੀ ਜਾਣਕਾਰੀ ਸਹੀ ਹੋਵੇ। ਸਥਿਤੀ ਦੇ ਵਿੱਚ ਕੋਈ ਵੀ ਤਬਦੀਲੀ, ਜਿਵੇਂ ਕਿ ਵਿਆਹ, ਨੌਕਰੀ 'ਚ ਤਬਦੀਲੀ ਜਾਂ ਐਡਰੈਸ ਦੀ ਤੁਰੰਤ ਰਿਪੋਰਟ ਕੀਤੀ ਜਾਣੀ ਚਾਹੀਦੀ ਹੈ। ਫਰਜ਼ ਕਰੋ ਜੇਕਰ ਤੁਹਾਡੇ ਅਪਰਾਧਿਕ ਰਿਕਾਰਡ ਜਾਂ ਸਿਹਤ ਸਥਿਤੀ ਵਿੱਚ ਕੋਈ ਬਦਲਾਅ ਆਇਆ ਹੈ, ਤਾਂ ਅਚਾਨਕ ਵੀਜ਼ਾ ਰੱਦ ਹੋਣ ਤੋਂ ਬਚਣ ਲਈ IRCC ਨਾਲ ਆਪਣੇ ਰਿਕਾਰਡ ਅਪਡੇਟ ਕਰੋ। ਐਮਰਜੈਂਸੀ ਵਾਸਤੇ ਵੀ ਯੋਜਨਾਵਾਂ ਨੇ। ਆਪਣੇ ਦਸਤਾਵੇਜ਼ਾਂ ਨੂੰ ਹਮੇਸ਼ਾ ਸੁਰੱਖਿਅਤ ਰੱਖੋ। ਜੇਕਰ ਉਹ ਗੁੰਮ ਜਾਂ ਚੋਰੀ ਹੋ ਜਾਂਦੇ ਨੇ ਤਾਂ ਪਛਾਣ ਦੀ ਚੋਰੀ ਤੋਂ ਬਚਣ ਲਈ ਗੁਆਚੇ ਦਸਤਾਵੇਜ਼ਾਂ ਨੂੰ ਬਦਲਣ ਜਾਂ ਰੱਦ ਕਰਨ ਲਈ ਤੁਰੰਤ ਪੁਲਿਸ ਅਤੇ IRCC ਨੂੰ ਇਸ ਦੀ ਰਿਪੋਰਟ ਕਰੋ।
ਜੇਕਰ ਤੁਹਾਡਾ ਵੀਜ਼ਾ ਖਤਮ ਹੋਣ ਵਾਲਾ ਹੈ, ਤਾਂ ਪਹਿਲਾਂ ਹੀ ਮਿਆਦ ਵਧਾਉਣ ਲਈ ਅਰਜ਼ੀ ਦਿਓ। ਜੇਕਰ ਤੁਸੀਂ ਆਪਣੇ ਠਹਿਰਨ ਬਾਰੇ ਅਨਿਸ਼ਚਿਤ ਹੋ, ਤਾਂ ਜੇਕਰ ਯੋਗ ਹੋ ਤਾਂ ਸਥਾਈ ਨਿਵਾਸ ਲਈ ਅਰਜ਼ੀ ਦੇਣ ਵਰਗੇ ਵਿਕਲਪਾਂ ਲਈ ਕਿਸੇ ਇਮੀਗ੍ਰੇਸ਼ਨ ਵਕੀਲ ਨਾਲ ਸਲਾਹ ਕਰੋ। ਜੇਕਰ ਤੁਹਾਡਾ ਵੀਜ਼ਾ ਰੱਦ ਹੋ ਜਾਂਦਾ ਹੈ, ਤਾਂ ਤੁਹਾਨੂੰ ਇਹ ਜਾਣਨ ਦਾ ਅਧਿਕਾਰ ਹੈ ਕਿ ਅਜਿਹਾ ਕਿਉਂ ਹੋਇਆ ਹੈ। ਜੇਕਰ ਰੱਦ ਕਰਨਾ ਕਿਸੇ ਪ੍ਰਬੰਧਕੀ ਗਲਤੀ ਕਾਰਨ ਹੋਇਆ ਹੈ, ਤਾਂ ਤੁਸੀਂ ਅਪੀਲ ਕਰਨ ਜਾਂ ਦੁਬਾਰਾ ਅਰਜ਼ੀ ਦੇਣ ਦੇ ਯੋਗ ਹੋ ਸਕਦੇ ਹੋ। ਕਿਸੇ ਇਮੀਗ੍ਰੇਸ਼ਨ ਵਕੀਲ ਨਾਲ ਸਲਾਹ ਮਸ਼ਵਰਾ ਕਰਨ ਨਾਲ ਇਹ ਸਪਸ਼ਟ ਹੋ ਸਕਦਾ ਹੈ ਕਿ ਕੀ ਤੁਸੀਂ ਰੱਦ ਕਰਨ ਨੂੰ ਚੁਣੌਤੀ ਦੇ ਸਕਦੇ ਹੋ ਜਾਂ ਕੀ ਵੱਖ-ਵੱਖ ਸ਼ਰਤਾਂ ਅਧੀਨ ਕੈਨੇਡਾ 'ਚ ਦੁਬਾਰਾ ਦਾਖਲ ਹੋਣ ਦੇ ਰਸਤੇ ਹੈਗੇ ਨੇ ਜਾਂ ਨਹੀਂ। ਆਪਣੇ ਵੀਜ਼ੇ ਜਾਂ ਪਰਮਿਟ ਦੀਆਂ ਸ਼ਰਤਾਂ ਦੀ ਸਖਤੀ ਨਾਲ ਪਾਲਣਾ ਕਰੋ, ਜਿਵੇਂ ਕਿ ਜੇਕਰ ਤੁਹਾਡੇ ਸਟੱਡੀ ਪਰਮਿਟ ਵਿੱਚ ਕੋਰਸ ਲੋਡ ਬਾਰੇ ਸ਼ਰਤਾਂ ਸ਼ਾਮਲ ਨੇ, ਤਾਂ ਸਮੱਸਿਆਵਾਂ ਤੋਂ ਬਚਣ ਲਈ ਉਹਨਾਂ ਨੂੰ ਪੂਰਾ ਕਰੋ। ਇਹਨਾਂ ਨਿਯਮਾਂ ਦਾ ਉਦੇਸ਼ ਇਹ ਯਕੀਨੀ ਬਣਾਉਣਾ ਹੈ ਕਿ ਸਿਰਫ ਉਹੀ ਲੋਕ ਜੋ ਕੈਨੇਡਾ ਦੀਆਂ ਪ੍ਰਵੇਸ਼ ਜ਼ਰੂਰਤਾਂ ਨੂੰ ਪੂਰਾ ਕਰਦੇ ਨੇ, ਆਪਣੀਆਂ ਸਰਹੱਦਾਂ ਪਾਰ ਕਰਨ ਤੇ ਸੰਭਾਵੀ ਸੁਰੱਖਿਆ ਜੋਖਮਾਂ ਨੂੰ ਘਟਾਉਂਦੇ ਹੋਏ ਇੱਧਰ ਆ ਜਾਣ। ਧੋਖਾਧੜੀ ਵਾਲੇ ਤਰੀਕਿਆਂ ਜਾਂ ਸਮੇਂ ਤੋਂ ਵੱਧ ਸਮੇਂ ਤੱਕ ਠਹਿਰਨ ਰਾਹੀਂ ਵੀਜ਼ਾ ਪ੍ਰੋਗਰਾਮਾਂ ਦੇ ਸ਼ੋਸ਼ਣ ਨੂੰ ਰੋਕਣਾ। ਉਹਨਾਂ ਸਥਿਤੀਆਂ ਨੂੰ ਜਲਦੀ ਹੱਲ ਕਰਨਾ ਵੀ ਇਸ ਦਾ ਉਦੇਸ਼ ਹੈ ਜਿੱਥੇ ਕੋਈ ਵਿਅਕਤੀ ਨਵੀਂ ਜਾਣਕਾਰੀ ਜਾਂ ਬਦਲੇ ਹੋਏ ਹਾਲਾਤਾਂ ਕਾਰਨ ਖਤਰਾ ਬਣ ਸਕਦਾ ਹੈ। ਕੈਨੇਡਾ ਦੇ ਇਮੀਗ੍ਰੇਸ਼ਨ ਲੈਂਡਸਕੇਪ ਤੇ ਵਿਆਪਕ ਪ੍ਰਭਾਵ ਵੀ ਨੇ। ਇਹ ਕਦਮ ਜਾਇਜ਼ ਸੈਲਾਨੀਆਂ, ਵਿਦਿਆਰਥੀਆਂ ਅਤੇ ਕਾਮਿਆਂ ਪ੍ਰਤੀ ਕੈਨੇਡਾ ਦੇ ਸਵਾਗਤਯੋਗ ਰੁਖ ਨੂੰ ਕਾਇਮ ਰੱਖਦੇ ਹੋਏ ਸਰਹੱਦਾਂ ਨੂੰ ਸੁਰੱਖਿਅਤ ਕਰਨ ਲਈ ਇੱਕ ਵਿਸ਼ਾਲ ਪਹਿਲਕਦਮੀ ਦਾ ਹਿੱਸਾ ਹੈ। ਆਪਣੇ ਇਮੀਗ੍ਰੇਸ਼ਨ ਸਿਸਟਮ ਦੀ ਇਕਸਾਰਤਾ ਨੂੰ ਯਕੀਨੀ ਬਣਾ ਕੇ ਕੈਨੇਡਾ ਦਾ ਉਦੇਸ਼ ਸੁਰੱਖਿਆ ਨਾਲ ਸਮਝੌਤਾ ਕੀਤੇ ਬਿਨਾਂ ਆਰਥਿਕ ਅਤੇ ਸੱਭਿਆਚਾਰਕ ਤੌਰ ਤੇ ਪ੍ਰਫੁੱਲਤ ਹੋਣ ਲਈ ਲੋੜੀਂਦੇ ਪ੍ਰਤਿਭਾ ਅਤੇ ਸੈਲਾਨੀਆਂ ਨੂੰ ਆਕਰਸ਼ਿਤ ਕਰਨਾ ਜਾਰੀ ਰੱਖਣਾ ਹੈ। ਅਜਿਹੇ ਮਾਮਲੇ ਹੋ ਸਕਦੇ ਨੇ ਜਿੱਥੇ ਵਿਅਕਤੀ ਜਾਂ ਸਮੂਹ ਇਹਨਾਂ ਰੱਦ ਕਰਨ ਨੂੰ ਚੁਣੌਤੀ ਦਿੰਦੇ ਨੇ, ਜਿਸ ਨਾਲ ਕਾਨੂੰਨੀ ਜਾਂਚ ਹੁੰਦੀ ਹੈ ਜੋ ਇਹਨਾਂ ਨਵੀਆਂ ਸ਼ਕਤੀਆਂ ਦੀ ਵਰਤੋਂ ਦੇ ਤਰੀਕੇ ਨੂੰ ਸੁਧਾਰ ਜਾਂ ਬਦਲ ਸਕਦੀ ਹੈ। ਕੈਨੇਡਾ ਦੀ ਨਵੀਨਤਮ ਇਮੀਗ੍ਰੇਸ਼ਨ ਨੀਤੀ ਵਿੱਚ ਤਬਦੀਲੀ ਮੌਕਿਆਂ ਦੀ ਧਰਤੀ ਬਣੇ ਰਹਿਣ ਦੇ ਨਾਲ-ਨਾਲ ਆਪਣੀਆਂ ਸਰਹੱਦਾਂ ਦੀ ਰਾਖੀ ਪ੍ਰਤੀ ਵਚਨਬੱਧਤਾ ਨੂੰ ਉਜਾਗਰ ਕਰਦੀ ਹੈ। ਇਹਨਾਂ ਤਬਦੀਲੀਆਂ ਦਾ ਉਦੇਸ਼ ਸੁਰੱਖਿਆ ਦੇ ਨਾਲ ਖੁੱਲ੍ਹੇਪਨ ਨੂੰ ਸੰਤੁਲਿਤ ਕਰਨਾ ਹੈ, ਇਹ ਯਕੀਨੀ ਬਣਾਉਣਾ ਹੈ ਕਿ ਕੈਨੇਡਾ ਉਹਨਾਂ ਲੋਕਾਂ ਲਈ ਇੱਕ ਸੁਰੱਖਿਅਤ, ਮਨਭਾਉਂਦਾ ਸਥਾਨ ਬਣਿਆ ਰਹੇ ਜੋ ਚੰਗੇ ਇਰਾਦਿਆਂ ਨਾਲ ਇੱਥੇ ਆਉਂਦੇ ਨੇ ਤੇ ਲੋੜੀਂਦੇ ਮਾਪਦੰਡਾਂ ਨੂੰ ਪੂਰਾ ਕਰਦੇ ਨੇ। ਅਸਥਾਈ ਨਿਵਾਸੀਆਂ ਲਈ ਆਪਣੀ ਇਮੀਗ੍ਰੇਸ਼ਨ ਸਥਿਤੀ ਦੇ ਪ੍ਰਬੰਧਨ ਵਿੱਚ ਸੂਚਿਤ, ਆਗਿਆਕਾਰੀ ਅਤੇ ਕਿਰਿਆਸ਼ੀਲ ਰਹਿਣਾ ਇਹਨਾਂ ਨਵੇਂ ਨਿਯਮਾਂ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਨੈਵੀਗੇਟ ਕਰਨ 'ਚ ਸਹਾਇਤਾ ਕਰ ਸਕਦਾ ਹੈ।
ਇੱਕ ਪਾਸੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਦਵਾਈਆਂ ਦੀਆਂ ਕੰਪਨੀਆਂ ਤੇ ਟੈਰਿਫ ਲਾਉਣਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਉਹ ਚਾਹੁੰਦੇ ਨੇ ਕਿ ਦਵਾਈਆਂ ਦੀਆਂ ਕੰਪਨੀਆਂ ਦੂਜੇ ਮੁਲਕਾਂ ਨੂੰ ਛੱਡ ਕੇ ਅਮਰੀਕਾ ਵਾਪਸ ਆ ਜਾਣ। ਤੇ ਦੂਜੇ ਪਾਸੇ ਕੈਨੇਡਾ ਦੇ ਵਿੱਚ ਚੋਣਾਂ ਦਾ ਦੌਰ ਹੈ, ਜਿਸ ਦੇ ਚੱਲਦਿਆਂ ਵੈਨਕੂਵਰ ਦੇ ਵਿੱਚ ਐਨਡੀਪੀ ਨੇਤਾ ਜਗਮੀਤ ਸਿੰਘ ਇਹ ਕਹਿੰਦੇ ਹੋਏ ਵਿਖਾਈ ਦਿੱਤੇ ਨੇ ਕਿ ਜੇ ਲੋਕ ਚਾਹੁੰਦੇ ਨੇ ਕਿ ਫਾਰਮਾ ਕੇਅਰ ਨਾਲ ਅੱਗੇ ਵਧੇ ਸਰਕਾਰ, ਤਾਂ ਫਿਰ ਉਹਨਾਂ ਨੂੰ ਜ਼ਰੂਰੀ ਦਵਾਈਆਂ ਮੁਹੱਈਆ ਕਰਵਾਉਣ ਵਾਸਤੇ ਨਿਊ ਡੈਮੋਕ੍ਰੇਟਸ ਨੂੰ ਵੋਟ ਪਾਉਣੀ ਹੀ ਪਵੇਗੀ। ਉਹਨਾਂ ਨੇ ਇਹ ਇਸ ਕਰਕੇ ਆਖਿਆ ਕਿਉਂਕਿ ਚੁਣੇ ਜਾਣ ਦੇ 4 ਸਾਲਾਂ ਦੇ ਅੰਦਰ ਪੂਰੀ ਜਨਤਕ ਫਾਰਮਾ ਕੇਅਰ ਸਥਾਪਿਤ ਕਰਨ ਦਾ ਜਗਮੀਤ ਸਿੰਘ ਦੇ ਵੱਲੋਂ ਵਾਅਦਾ ਕੀਤਾ ਜਾ ਰਿਹਾ ਹੈ। ਭਾਵ ਜਗਮੀਤ ਸਿੰਘ ਨੇ ਡੋਨਾਲਡ ਟਰੰਪ ਦੇ ਮੈਡੀਸਿਨਸ ਵਾਲੇ ਬਿਆਨ ਤੋਂ ਬਾਅਦ ਮੌਕੇ ਤੇ ਚੌਕਾ ਮਾਰਨ ਦੀ ਕੋਸ਼ਿਸ਼ ਕੀਤੀ ਹੈ।
For us, New Democrats, we always believed this, the foundational legislation that we passed Was about ultimately having universal and public pharmacare for all, that all medication needs should be covered. And so that's what I'm announcing today, that our commitment is New Democrats will fight to bring in the next step, which is to cover all essential medication. These are the medications that are most often prescribed. This is going to give a lot of relief to people that are worried about being able to afford their medication. It's going to save money for families. It's also going to improve our healthcare system. But what I'm hearing from people, and they're more and more worried, is that Mark Carney wants to stop pharmacare dead in its tracks. He wants to stop it. He doesn't want it to go forward. And people are worried about that. They're worried about his other talks about cutting healthcare. They're saying, well, that's not what we want. We want to see pharmacare continue. And we know that Pierre Poilievre has called pharmacare a radical program, so he would cut it. So for Canadians out there that are wondering, well, I want to see pharmacare move forward, what do I do? I'm also hearing from Canadians that say that Parliament works best when one party doesn't have all the power. So if you want pharmacare to happen, if you want us to move forward with pharmacare, and you want essential medications to be covered, vote for a New Democrat. Re-elect your New Democrat incumbents, those that have fought for you, those that have proven themselves as champions for you. Re-elect those incumbents and send more of us to Ottawa, and we'll fight and deliver this for you.
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।